ਜ਼ੀਰਕਪੁਰ ਦੇ ਨਾਭਾ ਰੋਡ ਤੇ ਇੱਕ ਸੁਸਾਇਟੀ ਦੇ ਵਿੱਚ ਫਾਇਰਿੰਗ ਹੋਈ ਹੈ। ਬਦਮਾਸ਼ਾਂ ਨੇ ਫਲੈਟ ਦੇ ਵਿੱਚ ਵੜ ਕੇ ਸ਼ਰੇਆਮ ਗੋਲੀਆਂ ਚਲਾਈਆਂ ਨੇ ਤੇ ਗੋਲੀ ਲੱਗਣ ਦੇ ਨਾਲ ਇੱਕ ਨੌਜਵਾਨ ਜ਼ਖਮੀ ਹੋਇਆ। ਗੰਭੀਰ ਹਾਲਤ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਫਾਇਰਿੰਗ ਤੋਂ ਬਾਅਦ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਤਾਂ ਜ਼ੀਰਕਪੁਰ ਦੇ ਨਾਭਾ ਰੋਡ ਤੇ ਦਰਅਸਲ ਇੱਕ ਸੁਸਾਇਟੀ ਦੇ ਵਿੱਚ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਕਿ ਬਦਮਾਸ਼ਾਂ ਨੇ ਫਲੈਟ ਦੇ ਵਿੱਚ ਵੜ ਕੇ ਸ਼ਰੇਆਮ ਗੋਲੀਆਂ ਚਲਾਈਆਂ ਨੇ। ਗੋਲੀ ਲੱਗਣ ਦੇ ਕਾਰਨ ਇੱਕ ਨੌਜਵਾਨ ਵੀ ਜ਼ਖਮੀ ਹੋਇਆ, ਜਿਸ ਨੂੰ ਕਿ ਗੰਭੀਰ ਹਾਲਤ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਫਾਇਰਿੰਗ ਤੋਂ ਬਾਅਦ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ ਨੇ। ਘਟਨਾ ਵਾਲੀ ਜਗ੍ਹਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ, ਜਿਸ ਜਗ੍ਹਾ ਤੇ ਇਹਨਾਂ ਬਦਮਾਸ਼ਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਜ਼ੀਰਕਪੁਰ ਦੇ ਵਿੱਚ ਨਾਭਾ ਰੋਡ ਤੇ ਸੁਸਾਇਟੀ 'ਚ ਜੋ ਫਾਇਰਿੰਗ ਹੋਈ ਹੈ, ਹੁਣ ਤੱਕ ਦੀ ਕੀ ਕੋਈ ਜਾਣਕਾਰੀ ਸਾਹਮਣੇ ਆਈ ਹੈ?
ਬਿਲਕੁਲ ਪਰਮਿੰਦਰ, ਇਹ ਅੱਜ ਕਰੀਬ ਸਵੇਰੇ 3, 3:30 ਵਜੇ ਦੀ ਇਹ ਘਟਨਾ ਹੈ। ਇਹ ਜਦ ਫਾਇਰਿੰਗ ਹੋਈ ਹੈ ਔਰ ਨਾਭਾ ਸਾਹਿਬ, ਜ਼ੀਰਕਪੁਰ ਦਾ ਇੱਕ ਨਾਭਾ ਸਾਹਿਬ ਦੇ ਨਾਲ ਇੱਕ ਸੁਸਾਇਟੀ ਹੈ, ਦੇਵ ਭੂਮੀ ਸੁਸਾਇਟੀ, ਉੱਥੇ ਫਲੈਟ ਬਣੇ ਹੋਏ ਨੇ। ਔਰ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕੁਝ ਜਿਹੜੇ ਮੁੰਡੇ ਉੱਥੇ ਆਉਂਦੇ ਆ, ਨੌਜਵਾਨ ਉੱਥੇ ਆਉਂਦੇ ਆ, ਤਾਂ ਆਪਸੀ ਕੋਈ ਰੰਜਿਸ਼ ਸੀਗੀ ਜਾਂ ਕੀ ਸੀਗਾ, ਫਲੈਟ 'ਚ ਵੜ ਕੇ ਫਾਇਰਿੰਗ ਕਰਨ ਤੋਂ ਬਾਅਦ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਹਦੇ ਵਿੱਚ ਇੱਕ ਜਿਹੜਾ ਸ਼ਖਸ ਹੈ ਉਸ ਨੂੰ ਗੋਲੀ ਲੱਗੀ ਹੈ, ਜਿਹਨੂੰ ਪ੍ਰਾਈਵੇਟ ਹਸਪੀਟਲ ਪੰਚਕੂਲਾ ਦੇ ਵਿੱਚ ਭਰਤੀ ਕਰਾਇਆ ਗਿਆ। ਲੇਕਿਨ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਹਮਲਾਵਰ ਸੀ, ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ, ਉਹ ਮਾਨਸਾ ਦੇ ਰਹਿਣ ਵਾਲੇ ਹੈ ਔਰ ਮਾਨਸਾ ਤੋਂ ਆ ਕੇ ਇੱਥੇ ਕਿਸੇ ਗੱਲ ਤੇ ਪਿੱਛੇ ਕੋਈ ਆਪਸੀ ਰੰਜਿਸ਼ ਸੀਗੀ, ਜਿਸ ਨੂੰ ਲੈ ਕੇ ਹੁਣ ਪੁਲਿਸ ਵੈਰੀਫਾਈ ਕਰ ਰਹੀ ਹੈ ਔਰ ਆ ਕੇ ਤਾਬੜਤੋੜ ਫਾਇਰਿੰਗ ਕਰਨ ਤੋਂ ਬਾਅਦ ਇੱਥੋਂ ਫਰਾਰ ਹੋ ਗਏ। ਹਾਲਾਂਕਿ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਹਜੇ ਫਿਲਹਾਲ ਪੁਲਿਸ ਇਹ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਕਿ ਜਲਦੀ ਗ੍ਰਿਫਤਾਰੀ ਕਰ ਲਿੱਤੀ ਜਾਏਗੀ, ਲੇਕਿਨ ਕਿਸੇ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਦੇ ਮਾਮਲੇ 'ਚ ਨਹੀਂ ਹੋਈ ਹੈ। ਲੇਕਿਨ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਫਲੈਟ ਦੇ ਵਿੱਚ ਵੜ ਕੇ ਫਾਇਰਿੰਗ ਕਰਨ ਤੋਂ ਬਾਅਦ ਉੱਥੋਂ ਫਰਾਰ ਹੋ ਜਾਂਦੇ ਨੇ। ਔਰ ਤਸਵੀਰਾਂ ਉਸੇ ਥਾਂ ਦੀ ਹੈ ਜਿੱਥੇ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ ਸਕਰੀਨ ਤੇ, ਕਿ ਇਹ ਉਸੇ ਪਲੇਸ ਤੇ ਫਲੈਟ ਦੇ ਬਿਲਕੁਲ ਇਹ ਮੇਨ ਗੇਟ ਦੀ ਤੇ ਇੱਕ ਪੂਰੀ ਫਾਇਰਿੰਗ ਹੋਈ ਹੈ ਔਰ ਉਹਨੂੰ ਕਾਫੀ ਜਿਹੜਾ ਬਲੱਡਿੰਗ ਹੋ ਰਹੀ ਸੀ, ਕਾਫੀ ਗੰਭੀਰ ਹਾਲਤ ਦੇ ਵਿੱਚ ਉਸ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਗਿਆ ਜੀ।
ਹਾਂ, ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਜ਼ੀਰਕਪੁਰ ਦੇ ਨਾਭਾ ਰੋਡ ਤੇ ਇੱਕ ਸੁਸਾਇਟੀ ਦੇ ਵਿੱਚ ਫਾਇਰਿੰਗ ਕੀਤੀ ਗਈ ਹੈ। ਬਦਮਾਸ਼ਾਂ ਨੇ ਫਲੈਟ ਦੇ ਵਿੱਚ ਵੜ ਕੇ ਸ਼ਰੇਆਮ ਗੋਲੀਆਂ ਚਲਾਈਆਂ ਤੇ ਇਸ ਦੌਰਾਨ ਇੱਕ ਨੌਜਵਾਨ ਜ਼ਖਮੀ ਹੋਇਆ।